ਇਸ ਵਕਤ ਅਸੀਂ ਇੱਥੇ ਆ ਸਮਾਉ ਪਿੰਡ ਜਿੱਥੇ ਪੰਜਾਬੀ ਲੋਕ ਗਾਇਕ ਪਾਲ ਸਿੰਘ ਸਮਾਉ ਸਾਡੇ ਨਾਲ ਨੇ ਕੁਛੀ ਦੇਰ ਚ ਇੱਥੇ ਸਿੱਧੂ ਮੂਸੇਵਾਲੇ ਦਾ ਪਰਿਵਾਰ ਪਹੁੰਚਣ ਵਾਲਿਆ ਤੇ ਇੱਥੇ ਕਿਉਂਕਿ ਅਰਦਾਸ ਕੀਤੀ ਜਾ ਰਹੀ ਹੈ ਤੇ ਪਾਲ ਸਿੰਘ ਸਮਾਓ ਸਾਡੇ ਨਾਲ ਨੇ ਪਾਲ ਸਿੰਘ ਸਮਾਓ ਜੀ ਬਹੁਤ ਬਹੁਤ ਸਵਾਗਤ ਹੈ ਡੇਲੀ ਹਾਂਜੀ ਸਤਿ ਸ਼੍ਰੀ ਅਕਾਲ ਪਹਿਲਾਂ ਤਾਂ ਸਾਰਿਆਂ ਨੂੰ ਤੁਹਾਡਾ ਵੀ ਸਵਾਗਤ ਕਰਦੇ ਹਾਂ ਤੁਸੀਂ ਸਾਡੀ ਸਾਡੀ ਇਸ ਖੁਸ਼ੀਆਂ ਦੀ ਕਿਹੜੇ ਦੇ ਵਿੱਚ ਸ਼ਾਮਲ ਹੋਏ ਆ ਤੇ ਜਿੰਨੇ ਵੀ ਸਾਨੂੰ ਦਰਸ਼ਕ ਦੇਖ ਰਹੇ ਨੇ ਉਹਨਾਂ ਨੂੰ ਵੀ ਇਸ ਖੁਸ਼ੀਆਂ ਦੀਆਂ ਬਹੁਤ ਸਾਰੀਆਂ ਮੁਬਾਰਕਾਂ ਬਹੁਤ ਸਾਰੀਆਂ ਵਧਾਈਆਂ ਤੇ ਧੰਨਵਾਦ ਵੀ ਕਰਦੇ ਹਾਂ ਪਿਛਲੇ ਸਾਲ ਤੁਸੀਂ ਇੱਕ ਸੰਕਲਪ ਕਹਿ ਲਈਏ ਲਿਆ ਸੀ ਤੁਸੀਂ ਜੁੱਤੀਆਂ ਇਠਿਆਖਤੀਆਂ ਸੀ ਕਿ ਜਦ ਤੱਕ ਸਿੱਧੂ ਪਰਿਵਾਰ 'ਚ ਖੁਸ਼ੀਆਂ ਦੁਬਾਰਾ ਨਹੀਂ ਆਉਂਦੀਆਂ ਮੈਂ ਜੁੱਤੀ ਨਹੀਂ ਪਾਉਂਗਾ ਅੱਜ ਉਹ ਸਮਾਂ ਆ ਗਿਆ ਜੁੱਤੀ ਪਾਣ ਵਾਲਾ ਬਿਲਕੁਲ ਜੀ ਆਪਾਂ ਇਹ ਉਸ ਜਗ੍ਹਾ ਤੇ ਖੜੇ ਆ ਜੋ ਜਿੱਥੋਂ ਦੀਆਂ ਵਿਸ਼ੇ ਪ੍ਰਸਿੱਧ ਧੀਆਂ ਬੜੀਆਂ ਫੇਮਸ ਧੀਆਂ ਨੇ ਇੱਥੋਂ ਧੀਆਂ ਦੁਆਰਾ ਸਰਜੀਤ ਹੋਈਆਂ ਨੇ ਪਿਛਲੀ ਵਾਰ ਇਹ ਇਹਦੇ ਪਿੱਛੇ ਪਿੱਛੇ ਬੋਰਡ ਵੀ ਲੱਗਿਆ ਹੋਇਆ ਉਦੋਂ ਅਸੀਂ 11 ਜੂਨ ਨੂੰ ਅ ਮਾਤਾ ਚਰਨ ਕੌਰ ਆਈ ਸੀ ਸਾਰੇ ਆਈ ਸੀ ਉਦੋਂ ਅਸੀਂ ਪੂਰੀ ਕਰਾਊਡ ਦੇ ਵਿੱਚ ਉਹਨਾਂ ਨੂੰ ਸੁੱਚੇ ਮੋਤੀ ਪੇਂਟ ਕਰੇ ਸੀ ਸੁੱਚੇ ਮੋਤੀ ਪੇਂਟ ਕਰਕੇ ਅਸੀਂ ਇੱਥੋਂ ਅਰਦਾਸ ਵੀ ਕਰੀ ਸੀ ਵਾਹਿਗੁਰੂ ਜੀ ਦੇ ਚਰਨਾਂ ਦੇ ਵਿੱਚ ਵੀ ਤੇ ਮੈਂ ਜੁੱਤੀ ਦਾ ਤਿਆਗ ਵੀ ਕਰਿਆ ਸੀ ਸੋ ਅੱਜ ਜੋ ਸਾਡੀਆਂ ਅਰਦਾਸਾਂ ਪ੍ਰਵਾਨ ਹੋਈਆਂ ਨੇ ਅੱਜ ਉਹ ਅਰਦਾਸਾਂ ਬਹਿਗੁਰੂ ਜੀ ਦਾ ਸ਼ੁਕਰਾਨਾ ਕਰਨ ਦੇ ਲਈ ਤੇ ਪਰਿਵਾਰ ਉਹ ਹੀ ਜੁੱਤੀ ਪਹਿਨਾਉਣ ਦੇ ਲਈ ਤੇ ਅੱਜ ਇਸ ਸਮਾਗਮ ਵਿੱਚ ਸ਼ਾਮਲ ਹੋ ਰਿਹਾ ਤੇ ਬਾੜਾ ਕੁਝ ਹੋਣ ਵਾਲਾਗਾ ਤੇ ਬਸ ਕੁਝ ਪਲਾਂ ਦੇ ਵਿੱਚ ਪਹਿਲਾਂ ਇੱਥੇ ਕੀਰਤਨ ਦੀਵਾਨ ਸਜਣੇ ਨੇਗੇ ਤੇ ਭੋਗ ਪੈਣਾਗਾ ਉਧਰ ਅਖੰਡ ਪਾਠ ਸਾਹਿਬ ਦੇ ਭੋਗ ਚੱਲ ਰਹੇ ਨੇਗੇ ਉਧਰੋਂ ਬਾਬਾ ਜੀ ਦਾ ਸਰੂਪ ਹੈ ਜਿਹੜਾ ਬੜੇ ਆਦਰ ਸਤਕਾਰ ਨਾਲ ਇੱਥੇ ਲਿਆਂਦੇ ਜਾਣਗੇ ਫਿਰ ਇੱਥੇ ਦੀਵਾਨ ਲੱਗਣੇ ਨੇ ਇੱਥੇ ਸਿੱਧੂ ਪਰਿਵਾਰ ਸ਼ਾਮਲ ਹੋਏਗਾ ਜੀ ਪਰਿਵਾਰ ਚ ਕੌਣ ਕੌਣ ਸ਼ਾਮਲ ਹੋ ਰਿਹਾ ਜੂਨੀਅਰ ਸਿੱਧੂ ਕਹ ਲਿਓ ਆ ਨਾ ਨਾ ਪਰ ਮੇਰੀ ਗੱਲ ਹੋਈ ਜਾਂਦਾ ਕਿਉਂਕਿ ਖੁਸ਼ੀ ਦਾ ਮੌਕਾ ਹੈ ਪਰਿਵਾਰ ਆਉਗਾ ਤਾਂ ਕਈ ਵਾਰ ਜਿਆਦਾ ਕਰਾਊਡ ਕਰਕੇ ਹੋ ਸਕਦਾ ਕਿਸੇ ਰੀਜਨ ਕਰਕੇ ਮੈਂ ਮਾਤਾ ਜੀ ਨੂੰ ਬੇਨਤੀ ਕਰਕੇ ਆਏ ਸੀ ਵੀ ਬਾਕੀ ਪਰਿਵਾਰ ਆ ਜਾਏ ਛੋਟਾ ਸਿੱਧੂ ਤੇ ਤੁਸੀਂ ਪਤਨੀਆਂ ਤੇ ਬੁਲਾਵਾਂਗੇ ਪਰ ਉਹ ਕਹਿ ਰਹੇ ਸੀ ਕਿ ਅਸੀਂ ਆਵਾਂਗੇ ਪਰ ਹਾਜੀ ਮੈਨੂੰ ਇਸ ਦਾ ਕਲੀਅਰ ਨਹੀਂ ਪਰ ਪਰਿਵਾਰ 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 ਆ ਰਿਹਾ ਸਾਰਾ ਹਾਂਜੀ ਅਸੀਂ ਇਸ ਤੋਂ ਇਲਾਵਾ ਪਨਾਨਾ ਚੱਲਦੇ ਵੀ ਰਹੀਏ ਤਿਆਰੀਆਂ ਕੀ ਕੁਝ ਨੇ ਤੁਸੀਂ ਕਿਹਾ ਬਹੁਤ ਕੁਝ ਹੋਣ ਜਾ ਰਿਹਾ ਹੈ ਹੈਨਾ ਕੀ ਕੁਝ ਪਹਿਲਾ ਧਾਰਮਿਕ ਦੀਵਾਨ ਸੱਜਣ ਨੇ ਖੰਡਪਾਤ ਸਾਹਿਬ ਦੇ ਭੋਗ ਚੱਲੀ ਜਾਂਦੇ ਨੇ ਉਸ ਤੋਂ ਬਾਅਦ ਜਦੋਂ ਬਾਬਾ ਜੀ ਦਾ ਸਰੂਪ ਐਥੋਂ ਚਲੇ ਜਾਣਗੇ ਉਸ ਤੋਂ ਬਾਅਦ ਆਪਣੀਆਂ ਸਾਰੀਆਂ ਧੀਆਂ ਇਹ ਪੂਰੇ ਪੰਜਾਬ ਤੋਂ ਇੱਥੇ ਆਈਆਂ ਨੇ ਉਹਨਾਂ ਨੇ ਬਾਪੂ ਜੀ ਦੇ ਨਾਲ ਉਹ ਖੁਸ਼ੀਆਂ ਸਾਂਝੀਆਂ ਕਰਨੀਆਂ ਨੇ ਛੋਟੇ ਸਿੱਧੂ ਨੂੰ ਘੋੜੀਆਂ ਦੇਣੀਆਂ ਨੇ ਤੇ ਇੱਥੇ ਗਿੱਧੇ ਦਾ ਪੇੜ ਵੀ ਆ ਜਿਹੜਾ ਉਹ ਵੀ ਸਜੇਗਾ ਕਿਉਂਕਿ ਖੁਸ਼ੀਆਂ ਦਾ ਮਾਹੌਲ ਹੈ ਹੈਨਾ ਪੂਰੇ ਰਵੈਤੀ ਟੰਗ ਦੇ ਨਾਲ ਉਹਨਾਂ ਨੂੰ ਮਾਤਾ ਨੂੰ ਇੱਕ ਸੁਸ਼ਕ ਦੇ ਰੂਪ ਦੇ ਵਿੱਚ ਬਹੁਤ ਸਾਰੇ ਤੋਹਫੇ ਨੇ ਜਿਹੜੇ ਉਹ ਅਸੀਂ ਦੇਣੇ ਨੇ ਛੋਟੇ ਸਿੱਧੂ ਲਈ ਬੜਾ ਕੋਸਾ ਸੀ ਉਲੀਕਿਆ ਤੇ ਬਹੁਤ ਸਾਰੀਆਂ ਸੁਗਾਤਾਂ ਨੇ ਉਸ ਪਰਿਵਾਰ ਨੂੰ ਉਸ ਪਰਿਵਾਰ ਦੀ ਲੰਬੀ ਉਮਰ ਦੇ ਲਈ ਉਸ ਸਿੱਧੂ ਦੀ ਬਹੁਤ ਤਰੱਕੀ ਦੇ ਲਈ ਜਿਹੜੀਆਂ ਅਰਦਾਸਾਂ ਨੇ ਅਸੀਂ ਫੇਰ ਇਸੇ ਸਟੇਜ ਤੇ ਕਰਨੀਆਂ ਨੇ ਜਦੋਂ ਇਹ ਖੁਸ਼ਖਬਰੀ ਆਈ ਗੁਰਦਾਸ ਮਾਨ ਰਾਜਾ ਬਣੇ ਬੜੇ سارے ਲੋਕ ਆਏ ਉਹਨੇ ਕਿਹਾ ਕੁਦਰਤ ਨੂੰ ਹੀ ਚਮਤਕਾਰ ਕਰਤਾ ਇੱਕ ਤਰੀਕੇ ਨਾਲ ਮਾਤਾ ਜੀ ਦੀ ਜਿਹੜੀ ਉਮਰ ਹੈ ਉਸ ਤੋਂ ਬਾਅਦ ਇਹ ਖੁਸ਼ੀਆਂ ਆਈਆਂ ਨੇ ਹੈਨਾ ਇਹ ਅਰਦਾਸਾਂ ਨੇ ਲੋਕਾਂ ਦੀਆਂ ਇਕੀ ਹੈ ਤੁਸੀਂ ਦੇਖੋ ਗੁਰੂ ਰਾਮਦਾਸ ਜੀ ਦੀ ਬਹੁਤ ਵੱਡੀ ਮੇਰ ਹੋਈ ਹੈ ਜੀ ਅਕਾਲਪੁਰਖ ਵਾਹਿਗੁਰੂ ਜੀ ਦੇਖੋ ਕਰੋਨਾ ਲੋਕਾਂ ਨੇ ਅਰਦਾਸਾਂ ਕਰੀਆਂ ਨੇ ਤੇ ਇੱਥੇ ਸਾਬਤ ਕਰਤਾ ਵੀ ਉਸ ਅਕਾਲਪੁਰਖ ਵਾਹਿਗੁਰੂ ਦੀ ਹੋਂਦ ਮੌਜੂਦ ਆ ਤਾਂ ਉਸ ਵਾਹਿਗੁਰੂ ਜੀ ਨੇ ਹਜ਼ਾਰਾਂ ਅਰਦਾਸਾਂ ਨੂੰ ਪ੍ਰਵਾਨ ਕਰਦੇ ਹੋਏ ਉਹਨਾਂ ਦੇ ਘਰ ਦੁਬਾਰਾ ਬੱਚੇ ਦੀ ਕਲਕਾਰੀ ਵੱਜੀ ਆ ਅਸੀਂ ਤਾਂ ਕਹਿ ਰਹੇ ਆ ਅਸੀਂ ਤਾਂ 200% ਇਹੀ ਕਹਿ ਰਹੇ ਹਾਂ ਵੀ ਸਾਡਾ ਆਪਣਾ ਵੱਡਾ ਸਿੱਧੂ ਵਾਪਸ ਆਇਆ ਆਣਾ ਤੇ ਇਸ ਕਰਕੇ ਵੀ ਉਸ ਪਰਿਵਾਰ ਦੇ ਵਿੱਚ ਹੁਣ ਬਹੁਤ ਸਾਰੀਆਂ ਰੌਣਕਾਂ ਨੇ ਮਾਤਾ-ਪਿਤਾ ਹੋਰਾਂ ਦੇ ਚਿਹਰੇ ਤੇ ਵੱਡੀਆਂ ਰੌਣਕਾਂ ਨੇ ਬੜਾ ਚੰਗਾ ਲੱਗਦਾ ਤੇ ਸੋ ਅਸੀਂ ਤੇ ਇਹੀ ਅਰਦਾਸ ਕਰਨੀ ਹੈ ਵੀ ਸਦਾ ਉਸ ਹਵੇਲੀ ਦੇ ਵਿੱਚ ਚੜ੍ਹਦੀ ਕਲਾ ਵਿੱਚ ਰਹੇ ਤੇ ਐਸੀ ਤਰ੍ਹਾਂ ਜਿਵੇਂ ਪਹਿਲਾਂ ਬਾਈ ਨੇ ਬਹੁਤ ਸਾਰੀ ਤਰੱਕੀ ਕਰੀ ਆ ਛੋਟਾ ਸਿੱਧੂ ਵੀ ਇਹ ਦੁ ਵੱਧ ਬਲੰਦੀਆਂ ਦੇ ਉੱਤੇ ਜਾਵੇ ਤੇ ਉਹ ਵੀ ਐਸੀ ਤਰ੍ਹਾਂ ਇੰਡਸਟਰੀ ਦੇ ਵਿੱਚ ਆਪਣਾ ਨਾਮ ਰੋਸ਼ਨ ਕਰੇ ਸੰਡੇ ਅੱਜ ਸੰਡੇ ਦਾ ਦਿਨ ਹੁੰਦਾ ਸੀ ਜਦ ਲੋਕ ਸਿੱਧੂ ਪਰਿਵਾਰ ਨੂੰ ਮਿਲਣ ਜਾਂਦੇ ਸੀ ਅਫਸੋਸ ਕਰਨ ਜਾਂਦੇ ਸੀ ਕਿ ਹੁਣ ਇਹ ਸੰਡੇ ਉਹ ਮਨਾਇਆ ਜਾਇਆ ਜਾਏਗਾ ਜਦ ਛੋਟੇ ਸਿੱਧੂ ਸਰੇ ਮਿਲਣ ਜਾਣ ਹਾਂ ਬਿਲਕੁਲ ਬਿਲਕੁਲ ਹੁਣ ਉੱਥੇ ਤਾਂ ਦੇਖੋ ਜਦੋਂ ਦਾ 17 ਮਾਰਚ ਤੋਂ ਲੈ ਕੇ ਲਗਾਤਾਰ ਉਸ ਹਵੇਲੀ ਦੇ ਵਿੱਚ ਪੰਗੜੇ ਪਹਿਰਨੇ ਬੋਲੀਆਂ ਪਹਿਰੀਆਂ ਤੇ ਲੋਕ ਬੜੀਆਂ ਸ਼ੁਗਾਤਾਂ ਲੈ ਲੈ ਆ ਰਹੇ ਨੇ ਤੇ ਬੜਾ ਚੰਗਾ ਲੱਗਦਾ ਤੇ ਖੁਸ਼ੀ ਦੀ ਗੱਲ ਇਹ ਆ ਵੀ ਪਿਛਲੀ ਵਾਰ ਵੀ 11 ਜੂਨ ਨੂੰ ਸਿੱਧੂ ਦਾ ਜਿਹੜਾ ਜਨਮ ਦਿਨ ਸੀ ਉਹ ਵੀ ਇੱਥੇ ਮਨਾਇਆ ਸੀ ਅੱਜ ਛੋਟੇ ਸਿੱਧੂ ਦਾ ਜਨਮ ਦਿਨ ਵੀ ਇੱਥੇ ਮਨਾ ਰਹੇ ਹਾਂ ਅਸੀਂ ਤੇ ਬਹੁਤ ਸਾਰਾ ਇੱਥੇ ਮਤਲਬ ਕਿ ਲੋਕਾਂ ਦੀ ਵੱਡੀ ਭਾਈ ਗਰੋਸ ਤੋਂ ਵੱਡੀ ਕੋਈ ਚੀਜ਼ ਨਹੀਂ ਉਸ ਵੈਗੁਰੂ ਜੀ ਦੇ ਹਜਰੂ ਦੇ ਵਿੱਚ ਬੜੀ ਮਰਯਾਦਾ ਦੇ ਨਾਲ ਸਾਰਾ ਸਮਾਗਮ ਹੋਵੇਗਾ ਉਸ ਤੋਂ ਬਾਅਦ ਬਾਦ ਦੁਪਹਿਰ ਜਦੋਂ ਸਾਰੇ ਇਕੱਤਰ ਹੋ ਜਾਣਗੇ ਉਸ ਤੋਂ ਬਾਅਦ ਅਸੀਂ ਜੋ ਸਾਡਾ ਪੰਜਾਬੀ ਕਲਚਰ ਆ ਉਹਦੇ ਰੀਤਾਂ ਰਵਾਜਾਂ ਦੇ ਨਾਲ ਅਸੀਂ ਮਾਤਾ ਜੀ ਨੂੰ ਬਹੁਤ ਸਾਰੇ ਤੋਹਫੇ ਪੇਟ ਕਰਨੇ ਨੇ ਉਸ ਤੋਂ ਬਾਅਦ ਇੱਥੇ ਘੋੜੀਆਂ ਵੀ ਲਾਉਣੀਆਂ ਨੇ ਕੁੜੀਆਂ ਨੇ ਉਹਨਾਂ ਨੂੰ ਸ਼ਗਨਾਂ ਦੇ ਗੀਤ ਵੀ ਗਾਉਣੇ ਨੇ ਤੇ ਸ਼ਾਮ ਵੇ ਪੈਂਦਿਆਂ ਹੀ ਇੱਥੇ ਗਿੱਧੇ ਦਾ ਬਹੁਤ ਵੱਡਾ ਜਿਹੜਾ ਪੇੜਾ ਉਹ ਸਜੇਗਾ ਇੱਕ ਇੱਕ ਚੀਜ਼ ਹੋਰ ਹਮੇਸ਼ਾ ਵੈਲਕਮ ਕੀਤਾ ਜਾਂਦਾ ਹੈ ਨਾ ਆਪਣੇ ਪੰਜਾਬੀ ਟ੍ਰੈਡੀਸ਼ਨ ਦੇ ਵਿੱਚ ਵੈਲਕਮ ਕਿਵੇਂ ਕੀਤਾ ਜਾਵੇ ਵੈਲਕਮ ਸਾਡਾ ਬਹੁਤ ਵੱਡੇ ਢੰਗ ਦੇ ਨਾਲ ਅਸੀਂ ਵੈਲਕਮ ਉਹਨਾਂ ਦਾ ਕਰਨਾਗਾ ਤੇ ਫੁੱਲਾਂ ਦੀ ਵਰਖਾ ਲਾ ਕੇ ਸਾਡੇ ਰਵੈਤਿ ਗੀਤਾਂ ਦੇ ਨਾਲ ਅਤੇ ਸਾਡੇ ਢੋਲ ਠਮਕਿਆਂ ਦੇ ਨਾਲ ਫੋਕ ਸਾਜਾਂ ਦੇ ਨਾਲ ਕੀ ਗੀਤ ਹੋਣਗੇ ਕੋਈ ਦੋ ਕੁ ਲਾਈਨਾਂ ਜੇ ਤੁਸੀਂ ਦੱਸ ਸਕੋ ਉਹ ਵਾਸੀ ਸਰਪ੍ਰਾਈਜ਼ ਆ ਵਾ ਸਰਪ੍ਰਾਈਜ਼ ਆ ਜੀ ਦੱਸ ਨਵਾਂ ਕੁਝ ਲਿਖਿਆ ਹਾਂ ਬਹੁਤ ਕੁਝ ਨਵਾਂ ਇਹ ਵੀ ਨਾਲ ਇਹ ਸਵਾਗਤ ਇਹ ਸਵਾਗਤੀ ਟੀਮ ਆ ਸਾਡੀ ਬੈਂਡ ਇਹ ਇਹ ਇਨ੍ਹਾਂ ਦੀਆਂ ਅਰਦਾਸਾਂ ਦੇ ਕੋਈ ਬੈਂਡ ਬੜਾ ਫੇਮਸ ਬੈਂਡ ਆ ਜਗਰਾਉਂ ਦਾ ਤੇ ਜਦੋਂ ਵੀ ਬਾਪੂ ਜੀ ਆਣ ਸਾਡਾ ਸਮਾਗਮ ਹੁੰਦਾ ਸਾਡਾ ਇਨ੍ਹਾਂ ਬਿਨਾ ਸਮਾਗਮ ਅਧੂਰਾ ਹੈ ਨਾ ਇਹ ਸਾਡੇ ਸਾਡੇ ਇਸ ਸਮਾਗਮ ਦਾ ਬੜਾ ਅੱਛਾ ਹਿੱਸਾ ਨੇ ਤੇ ਬੜੇ ਪਿਆਰੇ ਦੇਖੋ ਮੁੰਡੇ ਦੀ ਪਰਸਨੈਲਿਟੀ ਦੇਖੋ ਸੋਹਣੇ ਸੁਨੱਖੇ ਗੱਭਰੂ ਦਸਤਾਰਾਂ ਦੇਖੋ ਤੁਸੀਂ ਹੈ ਨਾ ਇਹ ਸਾਡਾ ਕਲਚਰ ਆ ਅਸੀਂ ਇਹਨਾਂ ਦਾ ਜੁੜਨਾ ਸਾਡਾ ਸਾਡੇ ਕਲਚਰ ਨੂੰ ਦੇਖੋ ਸਾਡੀ ਦਸਤਾਰ ਸਾਡੀ ਸਰਦਾਰੀ ਸਾਡਾ ਉਹ ਸੱਭਿਆਚਾਰ ਸਾਰਾ ਕੁਝ ਜੀਵਤ ਹੈ ਸੋ ਮੈਂ ਕਹਿੰਦਾ ਇਹਨਾਂ ਸਭ ਤੋਂ ਵੱਡੀਆਂ ਅਰਦਾਸਾਂ ਤੇ ਇਹਨਾਂ ਦੀਆਂ ਇਹਨਾਂ ਦੀਆਂ ਧੁਣਾ ਦੇ ਉੱਤੇ ਅਸੀਂ ਦੁਬਾਰਾ ਪੁਛਿਆ ਲੈ ਕੇ ਆndੀਆਂ ਨੇ ਬਾਕੀ ਤੁਸੀਂ ਗੱਲਬਾਤ ਕਰ ਸਕਦੇ ਨਾਲ ਘੱਟ ਲੋਕ ਹੀ ਨੇ ਜਿਨ੍ਹਾਂ ਨੇ ਅੱਜ ਵੀ ਵਿਰਸਾ ਸੰਭਾਲਿਆ ਹੋਇਆ ਤੁਸੀਂ ਵਿਰਸਾ ਸੰਭਾਲਿਆ ਹੋਇਆ ਹੈ ਇਹ ਵਿਰਸੇ ਨੂੰ ਪ੍ਰਮੋਟ ਵੀ ਨਾਲ ਨਾਲ ਕਰਦੇ ਰਹਿੰਦੇ ਰਹਿੰਦੇ ਹੋ ਹੈਨਾ ਹਾਂਜੀ ਹਾਂਜੀ ਸਿੱਧੂ ਪਰਿਵਾਰ ਤੁਹਾਡੇ ਨਾਲ ਜੁੜਿਆ ਹੋਇਆ ਹੈ ਅਸੀਂ ਛੋਟੇ ਸਿੱਧੂ ਦੀ ਗੱਲ ਕਰ ਲਈਏ ਇੱਕ ਫਲੇਵਰ ਇੱਕ ਵਿਰਸੇ ਦਾ ਉਹ ਤੁਹਾਡੇ ਤੋਂ ਵੀ ਮਿਲੂਗਾ ਫਿਰ ਅੱਗੇ ਬਿਲਕੁਲ ਜੀ ਦੇਖੋ ਅਸੀਂ ਤਾਂ ਸਾਨੂੰ ਤਾਂ ਆਸਾ ਹੀ ਇਹ ਨੇ ਜੋ ਸੁਪਨੇ ਸਿੱਧੂ ਦੇ ਅਧੂਰੇ ਰਹਿ ਗਏ ਸੀਗੇ ਉਹ ਛੋਟਾ ਸਿੱਧੂ ਪੂਰੇ ਕਰੂਗਾ ਅਸੀਂ ਅਸੀਂ ਉਹਨਾਂ ਦੀ ਅਸੀਂ ਤਾਂ ਵਾਹਿਗੁਰੂ ਅੱਗੇ ਉਹਨਾਂ ਲਈ ਅਰਦਾਸਾਂ ਕਰ ਸਕਦੇ ਆ ਤੇ ਉਹਨਾਂ ਦੀ ਤੰਦਰੁਸਤੀ ਲਈ ਅਸੀਂ ਕਹਿੰਦੇ ਵੀ ਬਾਪੂ ਜੀ ਤੇ ਮਾਤਾ ਦੀ ਉਮਰ ਹਨਾ ਲੋਕੀਤ ਵਾਂਗ ਲੰਬੀ ਹੋਵੇ ਉਹ ਆਪਣੇ ਪੋਤੇ ਖੜਿਆ ਹੋਣ ਹਨਾ ਤਾਂ ਸਾਡਾ ਸਾਰਾ ਫੋਕਸ ਜਿਹੜਾ ਛੋਟੇ ਸਿੱਧੂ ਤੇ ਆ ਵੀ ਅਸੀਂ ਉਸ ਬੱਚੇ ਦੇ ਲਈ ਅਰਦਾਸਾਂ ਕਰਨੀਆਂ ਨੇ ਉਹਦੀ ਤੰਦਰੁਸਤੀ ਭਾਲਦੇ ਆ ਤੇ ਜਿਹੜੇ ਬਹੁਤ سارے ਕੰਮ ਨੇ ਕੱਲਾ ਗਈ ਕੀ ਨਹੀਂ ਸਿੱਧੂ ਨੇ ਬਹੁਤ ਸਾਰੇ ਕੰਮ ਕਰਨੇ ਸੀ ਸਾਡੇ ਇਲਾਕੇ 'ਚ ਚੰਗੇ ਹਸਪੀਟਲ ਖੋਲਣੇ ਸੀ ਚੰਗੀ ਇੰਡਸਟਰੀ ਲੈ ਕੇ ਆਉਣੀ ਸੀਗੀ ਹਨਾ ਤੇ ਭਾਵੇਂ ਅਸੀਂ ਇਸ ਲੈਂਡ ਦੇ ਵਿੱਚ ਅਸੀਂ ਅੱਗੇ ਹੋ ਕੇ ਸਾਥ ਦੇਵਾਂਗੇ ਅਸੀਂ ਹਰ ਪੱਖੋਂ ਤਾਨ ਮੰਨ ਧੰਨ ਦੇ ਨਾਲ ਪਰ ਅਸੀਂ ਸਿੱਧੂ ਨੂੰ ਭੁਲਾ ਨਹੀਂ ਸਕਦੇ ਕਦੇ ਵੀ ਭੁਲਾਇਸ ਕਰਕੇ ਵੀ ਨਹੀਂ ਸਕਦੇ ਮੈਂ ਇਹ ਵੀ ਪੁੱਛਣਾ ਚਾਹੂੰਗਾ ਇੱਕ ਸਵਾਲ ਹੈ ਜਦ ਚਪਲਾਂ त्याਗਤੀਆਂ ਸੀ ਤੁਸੀਂ ਹਨਾ ਸਰਦੀਆਂ ਦਾ ਮਹੀਨਾ ਸੀਗਾ ਸਿਆਲ ਦਾ ਫਰਸ਼ ਤੇ ਪੈਰ ਰੱਖਦੇ ਸੀਗੇ ਸਭ ਤੋਂ ਪਹਿਲਾਂ ਯਾਦ ਠੰਡ ਦੀ ਆਉਂਦੀ ਸੀ ਆ ਸਿੱਧੂ ਦੀ ਆਉਂਦੀ ਸੀ ਦੇਖੋ ਸਾਨੂੰ ਐਸੀ ਮੈਂ ਗੱਲ ਕਰਨ ਲੱਗਿਆ ਪਾ ਪਾਪਕ ਵੀ ਹੋ ਰਿਹਾ ਮੇਰਾ ਮਨ ਭਰ ਰਿਹਾ ਕਿਉਂਕਿ ਸਾਨੂੰ ਐਸੀ ਵੀ ਜੇ ਅਸੀਂ ਸਾਨੂੰ ਉਸੰਦਾ ਹੋ ਲੈੰਦੋ ਹਣ ਅਸੀਂ ਚਾਹੁੰਦੇ ਸੀ ਵੀ ਉਹ ਮਾਂ ਦੇ ਚਿਹਰੇ ਉਤਰਾਉਣ ਕਾਵੇ ਹਨਾ ਉਸ ਘਰ ਦੇ ਵਿੱਚ ਉਹਨੇ ਕਿੰਨੀ ਮਿਹਨਤ ਨਾਲ ਲਾ ਬੋਤ ਵੱਡਾ ਕਾਰੋ ਸਾਰਿਆ ਸੀ ਹਨਾ ਉਹ ਮਾਂ ਬਾਪ ਨੇ ਬਹੁਤ ਸਾਰੀਆਂ ਆਸਾਂ ਸੀ ਗਿਆ ਤਾਂ ਸਾਰੇ ਨੇ ਮੈਂ ਨਹੀਂ ਲੱਖਾਂ ਲੋਕਾਂ ਨੇ ਹੋਰ ਸਿਰਫ ਅਸੀਂ ਉਸ ਮਾਂ ਦੇ ਚਿਹਰੇ ਤੇ ਰੌਣਕ ਲਿਆਉਣ ਦੇ ਲਈ ਜਾਂ ਕੋਈ ਸਾਡਾ ਕੋਈ ਫੇਮ ਜਾਂ ਕੋਈ ਦਿਖਾਵਾ ਨਹੀਂ ਸੀਗਾ ਸਾਨੂੰ ਪਤਾ ajo ਮੇਰੇ ਉੱਤੇ ਬੀਤੀ ਇੰਨੀ ਸਰਦੀ ਲੰਗੀ ਮੈਂ ਵੱਡੇ ਵੱਡੇ ਸ਼ੋ ਵੀ ਆਪਣੇ ਨੰਗੇ ਪੈਰੀ ਗਿਆ ਹਨਾ ਬਹੁਤੇ ਲੋਕ ਮੈਨੂੰ ਬੋਲਦੇ ਵੀ ਰਹੇ ਪਰ ਮੈਂ ਰਾਜ ਨੂੰ ਰਾਜ ਰੱਖਿਆ ਮੈਂ ਬਿਲਕੁਲ ਨਹੀਂ ਦੱਸਿਆ ਸਰਦੀਆਂ ਦੇ ਵਿੱਚ ਮੈਨੂੰ ਨਮੂਨੀਆਂ ਤੱਕ ਹੁੰਦਾ ਰਿਹਾ ਮੇਰੀ TCL ਸੀ ਵੱਧਦੀ ਰਹੀ ਮੇਰੀ ਗੱਡੀ ਦੇ ਵਿੱਚ ਹੀ ਡ੍ਰਿਪਾਂ ਮੇਰੇ ਲੱਗਦੀਆਂ ਰਹੀਆਂ ਡਾਕਟਰ ਨੇ ਇੱਥੇ ਤੱਕ ਕਹਿਤਾ ਸੀ ਅਗਰ ਤੁਸੀਂ ਨਾ ਸੰਭਲੇ ਤਾਂ ਹੋ ਸਕਦਾ ਤੁਹਾਡੀ ਮੌਤ ਹੋ ਸਕਦੀ ਆ ਕਿਉਂਕਿ ਇਨਫੈਕਸ਼ਨ ਬਹੁਤ ਜ਼ਿਆਦਾ ਵੱਧ ਗਈ ਸੀ ਪਰ ਮੈਂ ਨਹੀਂ ਕਿ ਕੋਈ ਗੱਲ ਨਹੀਂ ਜੇ ਮੇਰੇ ਮਰਨ ਨਾਲ ਉਸ ਮਾਂ ਦਾ ਭਲਾ ਹੁੰਦਾਗਾ ਉਸ ਘਰ ਦੇ ਵਿੱਚ ਖੁਸ਼ੀਆਂ ਹੁੰਦੀਆਂ ਨੇ ਤਾਂ ਮੈਂ ਇਹ ਕੁਰਬਾਨੀ ਦੀ ਮੰਗਾ ਮਾਰੀ ਦਿਖਦੀ ਹੈ ਕਿਉਂਕਿ ਤੁਹਾਡਾ ਵਜ਼ਨ ਵੀ ਬਹੁਤ ਜ਼ਿਆਦਾ ਘਟਿਆ ਬਹੁਤ ਜ਼ਿਆਦਾ ਮੇਰਾ ਵਜ਼ਨ ਬੜਾ ਲੂਜ ਹੋਇਆ ਪਰ ਕੁਝ ਪਲਾਂ ਦੇ ਵਿੱਚ ਹੀ ਸਾਨੂੰ ਉਹ ਪੋਜ਼ਿਟਿਵ ਵੇਜ ਸਮਾਚਾਰ ਸਾਨੂੰ ਬਾਪੂ ਜੀ ਨੇ ਦੱਸਤਾ ਕਹਿੰਦੇ ਵੀ ਆਪਣੀਆਂ ਅਰਦਾਸਾਂ ਪ੍ਰਵਾਨ ਹੋਣੀਆਂ ਸ਼ੁਰੂ ਹੋ ਗਈਆਂ ਫਿਰ ਫਿਰ ਨਹੀਂ ਸੀ ਗੋਲਿਆ ਫਿਰ ਮੇਰੇ ਮੇਰੇ ਪੈਰਾਂ ਵਿੱਚ ਦੀ ਮੇਖਾਂ ਵੀ ਲੰਗਦੇ ਗਈਆਂ ਕੱਚ ਵੀ ਲੰਗਦਾ ਗਿਆ ਬੜਾ ਕੁਝ ਹੁੰਦਾ ਗਿਆ ਫਿਰ ਸਾਨੂੰ ਹੋ ਗਿਆ ਵੀ ਨਹੀਂ ਬਾਬੀ ਦਾ ਸਾਡਾ ਸਿੱਧੂ ਵਾਪਸ ਆ ਰਿਹਾ ਇਹ ਅਸਲੀਅਤ ਹੈ ਮੈਂ ਹੁਣੇ ਤੁਹਾਨੂੰ ਰਿਐਲਿਟੀ ਦੱਸੂਗਾ ਕਿ ਜਦ ਮੇਰੇ ਕੈਮਰਾ ਪਰਸਨ ਨੂੰ ਮੈਂ ਗੱਲ ਕੀਤੀ ਕਿ ਆਪਾਂ ਪਾਲ ਸਿੰਘ ਸਰਾਵਜ ਨੂੰ ਮਿਲਣਾ ਹੈ ਮੈਂ ਥੋੜਾ ਜਿਹਾ ਗੱਲ ਕੀਤੀ ਕਿ ਇਹ ਨਹੀਂ ਹੈਗੇ ਉਹ ਥੋੜੇ ਜਿਹਾ ਭਾਰੀ ਨੇ ਉਹ ਉਹ ਮੰਨੇ ਹੀ ਨਾ ਦੇਖੋ ਸਟ्रेस ਬੜਾ ਸੀ ਗਿਆ ਹੁਣ ਪਰ ਹੁਣ ਹੁਣ ਸਾਡਾ ਖੁਸ਼ੀ ਦੇ ਵਿੱਚ ਭਜਨ ਕਟਿਆ ਕਿਉਂਕਿ ਉਹ ਦਿਨ ਦੇ ਅਸਤਾ ਨੱਚ ਰਹੇ ਆ ਅਵੇਲੀ ਦੇ ਵਿੱਚ ਦੇਖੋ ਜਦੋਂ ਮੈਨੂੰ ਫੋਨ ਆਇਆ ਸੀ ਸਵੇਰ 5 ਵਜੇ ਵੀ ਅ ਬੱਚੇ ਦਾ ਜਨਮ ਹੋ ਗਿਆ ਤੇ ਮੈਂ ਤਾਂ ਉਸੇ ਟਾਈਮ ਹੀ ਸਾਡੇ ਤਾਂ ਮਾਨਸਾ ਚ ਲੱਡੂ ਹੀ ਖਤਮ ਹੋ ਗਏ ਸੀਗੇ ਤੇ ਬੜੀਆਂ ਖੁਸ਼ੀਆਂ ਮਨਾਈਏ। ਇਹ ਦੋਵਾਂ ਤੇ ਚਾਹ ਦੇ ਵਿੱਚ ਹਨਾ ਬਹੁਤ ਸਾਰੇ ਹੁਣ ਮੈਂ ਵਿਦੇਸ਼ ਜਾਣ ਕਰਕੇ ਅਸੀਂ ਨਹੀਂ ਤੇ ਇਹ ਸਮਾਗਮਾ ਜਿਹੜਾ 11 ਜੂਨ ਨੂੰ ਰੱਖਣਾ ਸੀ ਸਿੱਧੂ ਦੇ ਬਰਥਡੇ ਵਾਲੇ ਦਿਨ ਪਰ ਅਸੀਂ ਸਾਰਿਆਂ ਨੇ ਬਾਹਰ ਜਾਣਾ ਉਹਦੇ ਕਰਕੇ ਵੀ ਜਲਦ ਇੱਕ ਗਰਮੀ ਤੋਂ ਪਹਿਲਾਂ ਕਰਨ ਦੇ ਲਈ ਬਹੁਤ ਸਾਰੇ ਸਾਡੇ ਆਪਣੇ ਰੁਜ਼ੀਮੇ ਨੇ ਸਾਡੇ ਆਪਣੇ ਪ੍ਰੋਜੈਕਟ ਨੇ ਸੁਣਨ ਚ ਕਿਹਾ ਉਹਦੇ ਕਰਕੇ ਸਮਾਗਮਾ ਸੀ ਬੜਾ ਜਲਦੀ ਤੇ ਬਿਨਾਂ ਕਿਸੇ ਪਲਾਨ ਤੋਂ ਰੱਖਿਆ ਗਿਆ ਸਾਨੂੰ ਕੁਝ ਦਿਨਾਂ ਦੇ ਵਿੱਚ ਜਦ ਪੂਜੀ ਨੇ ਤਾਂ ਮਾਤਾ ਨੇ ਸਾਰਾ ਕਰਿਆ ਕਹਿੰਦੇ ਬੇਟਾ ਤੁਸੀਂ ਸਮਾਗਮ ਰੱਖੋ ਤਾਦੀ ਅਸੀਂ ਇਹ ਸਮਾਗਮ ਜਿਹੜਾ ਆਰੰਭ ਕਰਿਆ ਸੀ ਤੁਸੀਂ ਛੋਟੇ ਸਿਰੋਂ ਮਿਲੇ ਹੋ ਹਲੇ ਤੱਕ ਮਿਲੇ ਹੋਗੇ ਬਿਲਕੁਲ ਬਿਲਕੁਲ ਮਿਲੇ ਹੂੰ ਬੜਾ ਬੜਾ ਪਿਆਰਾ ਹਣਾ ਛੇੜਦੇ ਆ ਸ਼ਰਾਰਤ ਕਰਦੇ ਆ ਜਦੋਂ ਉਦੋਂ ਬਸ ਉਹ ਦੂਜਾ ਸਿੱਧੂ ਹੀ ਆ ਉਹ ਜਦ ਪਹਿਲੀ ਵਾਰ ਹੱਥ ਲਾਇਆ ਹੈਨਾ ਐ ਲੱਗੇ ਕਿ ਮੈਂ ਵੱਡੇ ਸਿੱਧੂ ਨੂੰ ਫੜਿਆ ਸਿੱਧੂ ਮੂਸੇ ਵਾਲੇ ਦਾ ਨਹੀਂ ਦੇਖੋ ਜਦੋਂ ਮੈਂ ਗਿਆ ਨਾ ਪਹਿਲਾਂ ਤਾਂ ਮੈਂ ਅੰਦਰ ਨਾਲ ਇੱਕ ਡਰ ਸੀਗਾ ਹਣਾ ਇੱਕ ਡਰ ਲਾ ਲੋ ਜਾ ਅ ਮੇਕੀ ਮੇਕੀ ਮੈਹੀ ਲੰਗਣੀ ਦੱਸ ਸਕਦਾ ਹਨ ਸਾਨੂੰ ਐਸ ਵੀ ਨਹੀਂ ਐਸੀ ਹਜੇ ਨਹੀਂ ਮਿਲਣਾ ਹਨ ਕਿਉਂਕਿ ਉਹ ਉਹ ਦੇਖੋ ਜਦ ਕੀ ਮੈਂ ਦੇਖਿਆ ਤੱਕ ਨਹੀਂ ਸੀਗਾ ਮੈਂ ਮਿਲਿਆ ਤੱਕ ਨਹੀਂ ਮੈਨੂੰ ਫਿਰ ਵੀ ਉਹਦੇ ਵਿੱਚ ਇੱਕ ਪਤਾ ਨਹੀਂ ਸਮਝ ਨਹੀਂ ਆਉਂਦੀ ਕਿੰਦਾ ਦੀ ਕੋਈ ਅਜੀਬ ਜਿਹੀ ਖਿੱਚ ਸੀ ਹਨਾ ਵੀ ਕੋਈ ਖਿੱਚ ਹੈ ਮੈਂ ਮਾਤਾ ਨੂੰ ਵੀ ਉਸ ਟਾਈਮ ਮਿਲਿਆ ਮੈਂ ਮਾਤਾ ਨੂੰ ਵੀ 15 ਦਿਨਾਂ ਬਾਅਦ ਮਿਲਿਆ ਹਣਾ ਸੋ ਜਦੋਂ ਮਿਲਿਆ ਮੈਨੂੰ ਜਦੋਂ ਮੈਂ ਅਸੀਂ ਬੈਠੇ ਗੱਲਾਂ ਬਾਤਾਂ ਹੋਈਆਂ ਮਾਤਾ ਜੀ ਨੇ ਆਪਣੇ ਹੱਥੀ ਮੈਨੂੰ ਖਾਣਾ ਪਾਣੀ ਚਾਹ ਪਾਣੀ ਪਿਆਇਆ ਤਾਂ ਮੈਂ ਉਦੋਂ ਖੁਸ਼ੀ ਬਹੁਤ ਹੋਈ ਕਿਉਂਕਿ ਵੀ ਅੱਜ ਚਲੋ ਅੱਜ ਹਨਾ ਉਸ ਮਾਂ ਦੇ ਚਿਹਰੇ ਤੇ ਬਹੁਤ ਵੱਡੀ ਰੌਣਕਾ ਖੁਸ਼ੀ ਹੈਗੀ ਹਨਾ ਦੁਬਾਰਾ ਹਵੇਲੀ ਦੇ ਵਿੱਚੋਂ ਰੌਣਕਾਂ ਆਈਆਂ ਨੇ ਸੋ ਸਾਰਿਆਂ ਦੇ ਦੁਆਵਾਂ ਨੇ ਮੇਰੀਆਂ ਇਕੱਲੀਆਂ ਨਹੀਂ ਪੂਰੇ ਵਿਸ਼ੂ ਦੀਆਂ ਦੁਆਵਾਂ ਨੇ ਹਣਾ ਇਸ ਕਰਕੇ ਮੈਂ ਤਾਂ ਤੁਹਾਡੇ ਮਾਧਿਅਮ ਨਾਲ ਕਹਿੰਗੂ ਆਪਾਂ ਇਸੇ ਤਰ੍ਹਾਂ ਦਵਾਵਾ ਉਹਨਾਂ ਦੀ ਹੁਣ ਲੰਬੀ ਉਮਰ ਦੇ ਲਈ ਕਰੀਏ ਉਸ ਬੱਚੇ ਦੀ ਤੰਦਰੁਸਤੀ ਲਈ ਕਰੀਏ ਕਿਉਂਕਿ ਉਹ ਕੱਲਾ ਸਿੱਧੂ ਗਾਇਕ ਨਹੀਂ ਸੀਗਾ ਉਹਨੇ ਸਾਡੇ ਪੰਜਾਬ ਦਾ ਕਿ ਸਾਡੇ ਵਿਸ਼ਵ ਦਾ ਬਹੁਤ ਕੁਝ ਸਵਾਰਨਾ ਸੀ ਮੈਨੂੰ ਲੱਗਦਾ ਜੇ ਉਹਨੂੰ ਰੋਕ ਸਮਝ ਲੈਂਦੇ ਹਣਾ ਸਾਡੇ ਆਪ ਦੇ ਏਰੀਏ ਨਹੀਂ ਸਾਡੇ ਆਪ ਦੇ ਇਲਾਕੇ ਨਹੀਂ ਪਹਿਲਾਂ ਉਹਨੂੰ ਸਮਝਿਆ ਹੀ ਨਹੀਂ ਉਹਦੇ ਜਾਣ ਤੋਂ ਬਾਅਦ ਸਮਝ ਆਈ ਸਾਰਿਆਂ ਨੂੰ ਸਾਰਿਆਂ ਨੇ ਗੀਤ ਵੀ ਸੁਨੇ ਸਭ ਕੁਝ ਸੁਣਿਆ ਪਰ ਉਹ ਤਾਂ ਇੱਕ ਰੱਬੀ ਰੂਹ ਸੀ ਉਹਦੇ ਅੰਦਰ ਕੋਈ ਕਿਸੇ ਤਰ੍ਹਾਂ ਦੀ ਐਦਾਂ ਦੀ ਗੱਲ ਨਹੀਂ ਸੀ ਕੋਈ ਈਗੋ ਨਹੀਂ ਸੀ ਹੁਣ ਵੀ ਜਦੋਂ ਦੇਖੋ ਤੇ ਮਾਪੇ ਵੀ ਸੇਮ ਉਹ ਕਦੀ ਉਹ ਉਹਨਾਂ ਨੇ ਪੈਰ ਨਹੀਂ ਛੱਡੇ ਉਹ ਉਸੇ ਟ ਡਾਉਨ ਟੂ ਅਰਥ ਉਹ ਅੱਜ ਵੀ ਉਮੀਨ ਹੈ ਅੱਜ ਵੀ ਉਹਨਾਂ ਨੂੰ ਕੋਈ ਵਿਚਾਰ ਨਹੀਂ ਜਦੋਂ ਮੈਂ ਮਿਲਣ ਗਿਆ ਮੈਂ ਕਿਹਾ ਵੀ ਨਹੀਂ ਮੈਂ ਜਾਣਾ ਨਹੀਂ ਇਸ ਇਕੱਠਾਂ ਚ ਤੁਰੇ ਫਿਰਦੇ ਇਨਫੈਕਸ਼ਨ ਹੋ ਜਾਂਦੀ ਹੈ ਬੱਚਾ ਛੋਟਾ ਹੈਗਾ ਮਾਤਾ ਜੀ ਨੂੰ ਨਹੀਂ ਮਿਲਣਾ ਪਰ ਉਹਨਾਂ ਨੇ ਕਿਹਾ ਨਹੀਂ ਕਹਿੰਦੇ ਉਹਨਾਂ ਨੇ 1% ਵੀ ਨਹੀਂ ਰੋਕਿਆ ਮੈਂ ਗਿਆ ਮਿਲ ਕੇ ਆਇਆ ਮੈਂ ਗੱਲਾਂ ਬੜੀਆਂ ਕਰਕੇ ਆਇਆ ਬਸ ਤੁਸੀਂ ਭਾਵੁਕ ਤਾਂ ਹੋਣੇ ਜਾਂ ਤੁਸੀਂ ਦੁਬਾਰਾ ਮਿਲੋ ਠੀਕ ਹੈ ਹਾਂ ਨਹੀਂ ਹੁਣ ਖੁਸ਼ੀ ਚ ਹੋਣਾ ਹੁਣ ਬਸ ਖੁਸ਼ੀ ਚ ਹੋਣਾ ਤੇ ਚਪਲਾ ਜਿਹੜੀ ਤੇ ਆ ਗਈ ਸੀ ਉਹ ਵਾਪਸ ਲੈਣ ਆਹ ਦੇਖੋ ਸਾਡੇ ਮੁੰਡੇ ਸਾਰੇ ਆਪਣੇ ਹਨਾ ਇਹ ਬ੍ਰਦਰ ਆ ਮੇਰਾ ਸਾਰੀ ਮੇਰੀ ਟੀਮ ਦੇ ਮੈਂਬਰ ਨੇ ਇਹਨਾਂ ਦੀਆਂ ਬੜੀਆਂ ਅਰਦਾਸਾਂ ਨੇ ਇਹ ਭੱਜੇ ਫਿਰਦੇ ਨੇ ਦੇਖੋ ਅੱਜ ਮੈਂ ਹੁਣੀ ਥੋੜਾ ਪਹਿਲਾਂ ਇਹਨਾਂ ਨੂੰ ਨਾਰਾਜ਼ ਹੋ ਕੇ ਹਟੇ ਸੀ ਸਮਾਗਮ ਐਡਾ ਵੱਡਾ ਪਰ ਇਹ ਨਾ ਹੁਣਾ ਭੁੱਲ ਜਾਂਦੇ ਨੇ ਹਨਾ ਤੇ ਆਪਦਾ ਸਭ ਕੋਸ਼ਿਸ਼ ਹੈ ਕੋਈ ਜ਼ਿੰਮੇਵਾਰੀਆਂ ਬਹੁਤ ਵੱਡੀਆਂ ਨੇ ਹਨਾ ਸੋ ਇਸ ਕਰਕੇ ਇਹਨਾਂ ਸਾਰਿਆਂ ਦਾ ਯੋਗਦਾਨ ਇਸ ਸਮਾਗਮ ਜੋ ਵੱਡਾ ਹੋ ਰਿਹਾ ਤੇ ਮੈਂ ਇੱਕ ਤਾਂ ਕ੍ਰੈਡਿਟ ਆ ਜਿਹੜਾ ਇਹਨਾਂ ਲੋਕਾਂ ਨੂੰ ਜਾਂਦਾ ਉਹ ਦੇਖੋ ਸਾਡਾ ਮੁੰਡੇ ਨੇ ਉਦੋਂ ਵੀ ਸਿੱਧੂ ਦੇ ਹੁੰਦੇ ਹੋਏ ਬੜੀਆਂ ਦਵਾਵਾਂ ਦਿੱਤੀਆਂ ਤੇ ਉਹ ਕੇਕ ਅੱਜ ਇੱਕ ਨਵੀਂ ਚੀਜ਼ ਹੋਰ ਦਿਖਾਵਾਂਗੇ ਅਸੀਂ ਜਿਹੜੀ ਗੱਡੀ ਸਿੱਧੂ ਨੂੰ ਸਭ ਤੋਂ ਵੱਧ ਪਿਆਰੀ ਸੀ ਫੋਰਚੂਨ ਜਿਹਦੇ ਵਿੱਚ ਜਾਂਦਾ ਸੀ ਅਸੀਂ ਉਸੇ ਗੱਡੀ ਦਾ ਕੇਕ ਬਣਾਇਆ ਜੋ ਅਸੀਂ ਜੋ ਅਸੀਂ ਕੱਟਣਾ ਉਹ ਹੀ ਉਹਦੀਆਂ ਆਜਾਦਾਉਂ ਵਿੱਚ ਵਰਕਰਾ ਰੱਖਿਆ ਸੀ 300 300 ਉਹੀ ਨੰਬਰ ਆ ਤੁਹਾਨੂੰ ਦੇਖਦੇ ਆ ਜਦੋਂ ਵੀ ਸਮਾਗਮ ਸ਼ੁਰੂ ਹੁੰਦਾ ਹਾਂਜੀ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲ ਕਰਨ ਲਈ ਤੇ ਅਸੀਂ ਵੀ ਦੇਖਦੇ ਰਵਾਂਗੇ ਕਿਸ ਤਰੀਕੇ ਦਾ ਸਮਾਗਮ ਹੁੰਦਾ ਹੈ ਅੱਜ ਜਦ ਪਰਿਵਾਰ ਪਹੁੰਚਦੇ ਇੱਕ ਖੁਸ਼ੀ ਦੀ ਲਹਿਰ ਜਿਹੜੀ ਉਹ ਦੌੜਦੀ ਹੈ ਤਾਂ ਉਸੇ ਤਰੀਕੇ ਨਾਲ ਜਿਹੜਾ ਹੈਗਾ ਉਹ ਇਹ ਕਾਰਜਕ੍ਰਮ ਜਿਹੜਾ ਹੈਗਾ ਉਹ ਜਾਰੀ ਰਹੇਗਾ